ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੀ ਲੈ ਕੇ ਆਏ ਹਾਂ ਬਹੁਤ ਵਧੀਆ ਨੁਸਖਾ, ਜਿਹੜਾ ਅੱਜ ਕੱਲ੍ਹ ਸਾਰਿਆਂ ਨੂੰ ਹੀ ਚਾਹੀਦਾ। ਅਤੇ ਇਹ ਹੈ ਨੁਸਖਾ ਪਤਲੇ ਹੋਣ ਲਈ, ਜਿਨ੍ਹਾਂ ਦੇ ਵਿੱਚ ਫੈਟ ਜ਼ਿਆਦਾ ਹੁੰਦੀ ਹੈ, ਮੋਟਾਪਾ ਜਿਨ੍ਹਾਂ ਨੂੰ ਜ਼ਿਆਦਾ ਹੁੰਦਾ, ਇਹ ਉਹਨਾਂ ਲਈ ਨੁਸਖਾ ਹੈ ਜੀ, ਪਤਲੇ ਹੋਣ ਲਈ ਨੁਸਖਾ। ਅਤੇ ਇਹਦੇ ਵਿੱਚ ਤੁਸੀਂ ਲੈਣਾ ਜੀ ਤਿਰਕੁਟਾ, ਨਾਗਰ ਮੋਥਾ, ਤ੍ਰਿਫਲਾ, ਚਿਤਰਾ, ਗੂਗਲ ਬਾਈਬੜਿੰਗ, ਇਹ ਸਭ ਬਰਾਬਰ ਮਾਤਰਾ ਵਿੱਚ ਲੈ ਕੇ ਪੀਸ ਲੈਣੇ ਆ, ਮਿਕਸ ਕਰ ਲੈਣੇ ਆ। ਇਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ ਪੀਸ ਕੇ। ਤਿਰਕੁਟਾ, ਨਾਗਰ ਮੋਥਾ, ਤ੍ਰਿਫਲਾ, ਚਿਤਰਾ, ਗੂਗਲ ਬਾਈਬੜਿੰਗ ਸਭ ਬਰਾਬਰ ਮਾਤਰਾ ਵਿੱਚ ਮਿਕਸ ਕਰ ਲੈਣੇ ਆ ਜੀ। ਅਤੇ ਫਿਰ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਚੂਰਨ ਬਣਾ ਲੈਣਾ ਇਹਦਾ। ਇੱਕ ਚਮਚ ਡੇਲੀ ਤੁਸੀਂ ਪਾਣੀ ਨਾਲ ਲਓ ਇਹ ਚੂਰਨ, ਅਤੇ ਜਿਹੜਾ ਤੁਹਾਡਾ ਮੋਟਾਪਾ ਹੈ ਉਹ ਦੂਰ ਹੋਵੇਗਾ, ਜਿਹੜਾ ਮੋਟਾਪਣ ਹੈ ਉਹ ਦੂਰ ਹੋ ਜਾਵੇਗਾ ਜੇ ਇਸ ਨੂੰ ਤੁਸੀਂ ਡੇਲੀ ਖਾਂਦੇ ਹੋਗੇ। ਬਹੁਤ ਵਧੀਆ ਨੁਸਖਾ ਹੈ ਜੀ ਇਹ, ਅਤੇ ਡੇਲੀ ਵਰਤੋਂਗੇ ਤਾਂ ਤੁਹਾਨੂੰ ਇਹਦਾ ਬਹੁਤ ਵਧੀਆ ਰਿਜ਼ਲਟ ਮਿਲੂਗਾ। ਜਿਹੜੇ ਪਤਲਾ ਹੋਣਾ ਚਾਹੁੰਦੇ ਨੇ, ਜਿਨ੍ਹਾਂ ਨੂੰ ਮੋਟਾਪਾ ਬਹੁਤ ਜ਼ਿਆਦਾ ਹੈ, ਇਹ ਉਹਨਾਂ ਲਈ ਨੁਸਖਾ ਹੈ ਜੀ। ਅਤੇ ਵੀਡੀਓ ਦੇਖਣ ਲਈ ਧੰਨਵਾਦ। ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦੇਣਾ ਪਲੀਜ਼ ਪਲੀਜ਼।